ਕੈਨੇਡੀਅਨ ਚੈਨਲ ਦੇਖਣ ਵਾਲੇ ਸਾਰੇ ਦੋਸਤਾਂ ਦਾ ਬਹੁਤ-ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਖਾਸ ਕਰਕੇ ਸਟੂਡੈਂਟ ਜਿਹੜੇ ਮੈਨੂੰ ਦੇਖਦੇ ਨੇ, ਬਹੁਤ ਟਾਈਮ ਤੋਂ ਦੇਖਦੇ ਨੇ। ਜਦੋਂ ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਏ ਸੀ, ਉਸ ਟਾਈਮ ਤੇ ਜਿਹੜੀ ਗਾਈਡੈਂਸ ਸੀਗੀ ਆਪਣੇ ਰਾਈਟਸ ਨੂੰ ਲੈ ਕੇ, ਜੌਬ ਨੂੰ ਲੈ ਕੇ, ਮੈਂਟਲੀ ਜਿਹੜੀ ਹੈਗੀ ਸੀਗੀ, ਇੱਥੇ ਐਜੂਕੇਸ਼ਨ ਹੈਗੀ ਸੀ ਪਰ ਸਾਡੇ ਤੱਕ ਨਹੀਂ ਪਹੁੰਚਦੀ ਸੀਗੀ। ਅੱਜ ਸੋਸ਼ਲ ਮੀਡੀਆ ਟਾਈਮ ਆ, ਆਰਗੇਨਾਈਜੇਸ਼ਨਾਂ ਬਹੁਤ ਨੇ ਬਰੈਂਪਟਨ ਦੇ ਵਿੱਚ ਜੋ ਕਿ ਤੁਹਾਡੀ ਖੁੱਲ੍ਹ ਕੇ ਹੈਲਪ ਕਰਨੇ ਚਾਹੁੰਦੀਆਂ ਨੇ, ਪਰ ਸਟੂਡੈਂਟਸ ਨੂੰ ਪਤਾ ਹੀ ਨਹੀਂ ਕਿ ਅਸਲ ਦੇ ਵਿੱਚ ਆਰਗੇਨਾਈਜੇਸ਼ਨ ਕਿਹੜੀ ਹੈਗੀ ਆ ਤੇ ਉਹ ਕਿਸ ਤਰ੍ਹਾਂ ਦੀ ਹੈਲਪ ਕਰ ਸਕਦੀ ਆ। ਤੇ ਤੁਹਾਡੇ ਲਈ ਇੱਕ ਬਹੁਤ ਵਧੀਆ ਅਪਰਚੁਨਿਟੀ ਆ ਰਹੀ ਆ। ਤੀਹ ਅਗਸਤ ਨੂੰ ਇੱਕ ਸੈਮੀਨਾਰ ਲੱਗਣ ਜਾ ਰਿਹਾ ਜੀ, ਫ੍ਰੀ ਦੇ ਵਿੱਚ ਸੈਮੀਨਾਰ ਹੋਣਾ, ਸੇਵਾ ਫੂਡ ਬੈਂਕ ਵੱਲੋਂ ਉਹ ਸੈਮੀਨਾਰ ਲੱਗਣਾ ਤੇ ਤੁਹਾਨੂੰ ਉਸ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਣਾ। ਸਾਰੇ ਸਟੂਡੈਂਟ ਵੱਧ ਤੋਂ ਵੱਧ ਪਹੁੰਚਿਓ। ਅੱਜ ਉਹਨਾਂ ਦੀ ਟੀਮ ਕੋਲੇ ਆਏ ਆ ਆਪਾਂ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ ਕਿ ਸੈਮੀਨਾਰ ਦੇ ਵਿੱਚ ਬੇਸਿਕਲੀ ਹੋਣਾ ਕੀ ਹੈ। ਤੁਹਾਨੂੰ ਜੌਬ ਲੈਣ ਦੇ ਵਿੱਚ ਤੁਹਾਨੂੰ ਜਿਹੜੀ ਫਿਜ਼ੀਕਲੀ ਟੌਰਚਰ ਹੁੰਦਾ ਇੱਥੇ ਲੈਂਡਲੋਰਡ ਵੱਲੋਂ, ਹੋਰ ਮੈਂਟਲੀ ਜਿਹੜਾ ਤੁਹਾਨੂੰ ਟੌਰਚਰ ਕੀਤਾ ਜਾਂਦਾ, ਤੇ ਤੁਹਾਡੇ ਰਾਈਟਸ ਕੀ ਨੇ ਇਸ ਕੰਟਰੀ ਦੇ ਵਿੱਚ, ਆਪਾਂ ਗੱਲਾਂ ਬਾਤਾਂ ਕਰਾਂਗੇ ਤੇ ਦੱਸਦੇ ਹਾਂ ਤੁਹਾਨੂੰ ਨਾਲੇ ਤੋਂ ਸੈਮੀਨਾਰ ਬਾਰੇ। ਤੁਸੀਂ ਇਸ ਸੈਮੀਨਾਰ ਦਾ ਹਿੱਸਾ ਜ਼ਰੂਰ ਬਣਿਓ। ਪਹਿਲਾਂ ਆਪਾਂ ਉਹਨਾਂ ਦੀ ਟੀਮ ਨਾਲ ਗੱਲਬਾਤ ਕਰਦੇ ਹਾਂ। ਪੰਦਰਾਂ ਸਾਲ ਤੋਂ ਇਹ ਆਰਗੇਨਾਈਜੇਸ਼ਨ ਕੰਮ ਕਰ ਰਹੀ ਆ, ਬਾਕਮਾਲ ਕੰਮ ਕਰਦੀ ਆ, ਤੇ ਤੁਸੀਂ ਇਸ ਤੱਕ ਹੁਣ ਰੀਚ ਕਰਨਾ। ਪਹਿਲਾਂ ਗੱਲਾਂ ਬਾਤਾਂ ਕਰਦੇ ਹਾਂ, ਆਜੋ। ਸੋ ਆਪਾਂ ਸੇਵਾ ਫੂਡ ਬੈਂਕ ਦੀ ਜੀ ਟੀਮ ਨਾਲ ਬੈਠੇ ਹਾਂ ਤੇ ਮੇਰੇ ਨਾਲ ਗੁਰਪ੍ਰੀਤ ਤੇ ਗੁਰਪ੍ਰੀਤ ਕੁੜੀ ਦਾ ਨਾਮ ਵੀ ਗੁਰਪ੍ਰੀਤ ਤੇ ਲਵਪ੍ਰੀਤ ਬਾਈ ਜੀ। ਸੋ ਸਭ ਤੋਂ ਪਹਿਲਾਂ ਤਾਂ ਜੀ welcome ਸਾਰਿਆਂ ਦਾ, ਬਹੁਤ ਸੋਹਣਾ ਕੰਮ ਕਰ ਰਹੇ ਹੋ ਤੁਸੀਂ। ਤੇ ਅੱਜ ਤੁਹਾਡੇ ਵਰਗੇ ਹੋਰ ਵੀ ਬਹੁਤ ਸਟੂਡੈਂਟ ਹੋਣਗੇ ਜਿਨ੍ਹਾਂ ਨੂੰ ਇਸ ਆਰਗੇਨਾਈਜੇਸ਼ਨ ਦਾ ਪਤਾ ਨਹੀਂ, ਤੁਹਾਡਾ ਕੰਮ ਕੀ ਹੈ ਇਹ ਵੀ ਨਹੀਂ ਪਤਾ। ਅੱਜ ਸਭ ਤੋਂ ਪਹਿਲਾਂ ਤਾਂ ਮੇਰਾ ਗੁਰਪ੍ਰੀਤ ਬਾਈ ਨੂੰ ਸਵਾਲ ਆ ਕਿ ਜਿਹੜੀ ਆਰਗੇਨਾਈਜੇਸ਼ਨ ਇਹ ਤੁਸੀਂ ਇਹ ਸੇਵਾ ਫੂਡ ਬੈਂਕ ਦਾ ਹਿੱਸਾ ਕਦੋਂ ਬਣੇ ਸੀਗੇ ਤੇ ਇਹਦਾ ਹੁਣ ਤੱਕ ਜਿਹੜਾ ਤੁਸੀਂ ਕੰਮ ਕੀਤਾ ਇਸ ਦੇ ਵਿੱਚ ਕੀ ਬੇਸਿਕਲੀ ਦਾ ਕੰਮ ਕੀ ਕਰਦੀ ਹੈ ਇਹ organisation?
Thank you so much ਭਾਜੀ। ਪਰਸਨਲੀ ਮੈਂ ਪਿਛਲੀ ਫੈਬਰੂਅਰੀ ਦੇ ਵਿੱਚ ਸੇਵਾ ਫੂਡ ਬੈਂਕ ਦੇ ਵਿੱਚ ਵੋਲੰਟੀਅਰਿੰਗ ਸਟਾਰਟ ਕੀਤੀ as a normal volunteer, regular volunteer.
ਹਾਂਜੀ।
ਇੱਥੇ ਜਿਹੜੇ ਕਲਾਇੰਟਸ ਆਉਂਦੇ ਆ ਫੂਡ ਦੀ ਸ਼ਾਪਿੰਗ ਕਰਨ, ਮੈਂ ਉਹਨਾਂ ਨੂੰ ਅਸਿਸਟ ਕਰਦਾ ਹੁੰਦਾ ਸੀ।
ਓਕੇ।
ਤੇ ਇਸ ਗੱਲ ਨੂੰ ਆਲਮੋਸਟ ਡੇਢ ਸਾਲ ਤੋਂ ਉੱਪਰ ਹੋ ਗਿਆ ਹੁਣ। ਐਂਡ then ਮੈਂ ਇੱਕ ਕਮੇਟੀ ਦਾ ਪਾਰਟ ਬਣਿਆ। ਉਹ ਸਾਡੀ ਕਮੇਟੀ ਦਾ ਨਾਮ ਹੈਗਾ ਇੰਟਰਨੈਸ਼ਨਲ ਸਟੂਡੈਂਟ ਸੇਵਾ ਸਪੋਰਟ ਕਮੇਟੀ, ਆਪਾਂ ਸ਼ਾਰਟ ਫਾਰਮ 'ਚ I triple S C ਵੀ ਕਹਿ ਦਿੰਦੇ ਹਾਂ ਉਹਨੂੰ।
ਓਕੇ। ਹਾਂਜੀ ਹਾਂਜੀ।
ਸੋ ਰਾਈਟ ਨਾਓ ਹੁਣ ਮੈਂ ਉਸ ਕਮੇਟੀ ਦਾ ਚੇਅਰ ਹਾਂ ਤੇ ਗੁਰਪ੍ਰੀਤ ਵੀ ਉਸ ਕਮੇਟੀ ਦੇ ਚੇਅਰ ਨੇ ਐਂਡ ਲਵਪ੍ਰੀਤ ਬਾਈ ਉਸ ਕਮੇਟੀ ਦੇ ਕੋ ਚੇਅਰ ਨੇ।
ਓਕੇ।
ਤੇ ਸਾਡੀ ਕਮੇਟੀ ਦਾ ਮੇਨ ਫੰਕਸ਼ਨ ਇਹੀ ਆ ਵੀ ਅਸੀਂ ਸਟੂਡੈਂਟਸ ਨੂੰ ਰੀਚ ਆਊਟ ਕਰਦੇ ਆ ਜਿਹੜੇ ਸਟੂਡੈਂਟਸ ਨੀਡ ਵਿੱਚ ਹੁੰਦੇ ਨੇ। ਫੋਰ ਐਗਜ਼ਾਮਪਲ, ਬਹੁਤ ਕਾਮਨ ਪਰੇਸ਼ਾਨੀਆਂ ਜਿਹੜੀਆਂ ਸਟੂਡੈਂਟਸ ਫੇਸ ਕਰ ਰਹੇ ਨੇ, ਜਿਵੇਂ ਜੌਬ ਲੱਭਣ ਦੇ ਰਿਲੇਟਡ ਹੋ ਗਿਆ, ਕਿਸੇ ਨੂੰ ਅਕੋਮੋਡੇਸ਼ਨ ਨਹੀਂ ਮਿਲਦੀ, ਕੋਈ ਮੈਂਟਲ ਹੈਲਥ ਸਪੋਰਟ ਦੀ ਭਾਲ ਵਿੱਚ ਹੈਗਾ, ਤੇ ਉਹੋ ਜਿਹੇ ਸਟੂਡੈਂਟ ਸਾਨੂੰ ਰੀਚ ਆਊਟ ਕਰਦੇ ਨੇ ਤੇ ਆਪਾਂ ਕੋਸ਼ਿਸ਼ ਕਰਦੇ ਆ ਵੀ ਵੱਧ ਤੋਂ ਵੱਧ ਉਹਨਾਂ ਨੂੰ ਸਪੋਰਟ ਕਰੀਏ ਜਿੰਨੇ ਵੀ ਰਿਸੋਰਸਸ ਸਾਡੇ ਕੋਲ ਹੁੰਦੇ ਨੇ।
ਹਾਂਜੀ ਹਾਂਜੀ। ਹਾਂਜੀ। ਓਕੇ। ਓਕੇ। ਲਵਪ੍ਰੀਤ ਬਾਈ ਜੀ, ਤੁਸੀਂ ਇਸ ਆਰਗੇਨਾਈਜੇਸ਼ਨ ਦਾ ਹਿੱਸਾ ਹੈਗੇ ਹੋ ਤੇ ਤੁਹਾਨੂੰ ਜ਼ਿਆਦਾਤਰ ਜਿਹੜੇ ਸਟੂਡੈਂਟ ਹੈਗੇ ਨੇ ਕਿੱਦਾਂ ਦੀਆਂ ਮੁਸ਼ਕਲਾਂ ਲੈ ਕੇ ਆਉਂਦੇ ਨੇ? ਬੇਸ਼ੱਕ ਕੁੜੀਆਂ ਹੋਣ, ਮੁੰਡੇ ਹੋਣ, ਸਟੂਡੈਂਟ ਨੇ ਜ਼ਿਆਦਾਤਰ, ਕੀ ਜ਼ਿਆਦਾਤਰ ਜਿਹੜੀ ਗਰਾਊਂਡ ਲੈਵਲ ਤੇ ਪ੍ਰੋਬਲਮ ਸਟੂਡੈਂਟਸ ਨੂੰ ਕੀ ਆ ਰਹੀਆਂ, ਜੋ ਸਾਨੂੰ ਮੇਰੇ ਵਰਗੇ ਜਿਹੜੇ ਚੰਗੇ ਘਰ-ਬਾਰ 'ਚ ਰਹਿੰਦੇ ਉਹਨਾਂ ਨੂੰ ਨਹੀਂ ਪਤਾ, ਕੀ ਮੁਸ਼ਕਲਾਂ ਨੇ ਜ਼ਿਆਦਾਤਰ?
ਬਾਈ ਜੀ, ਮੈਂ ਵੀ ਐਜ਼ ਅ ਸਟੂਡੈਂਟ ਆਇਆ ਸੀ ਕੈਨੇਡਾ ਅਤੇ ਮੈਨੂੰ ਥੋੜ੍ਹਾ ਜਿਹਾ ਸੀਗਾ ਕਿ ਜਦੋਂ ਮੈਂ ਆਇਆ ਸੀ, ਮੇਰੀ ਜਿਹੜੀ ਥਿੰਕਿੰਗ ਸੀ ਉਹ ਬਹੁਤ ਡਿਫਰੈਂਟ ਸੀਗੀ।
ਓਕੇ। ਓਕੇ।
ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਨੂੰ ਕਨੇਡੀਅਨ ਜਿਹੜਾ ਕਲਚਰ ਆ ਉਹ ਸਮਝਣ 'ਚ ਬਹੁਤ ਔਖ ਲੱਗਦੀ ਹੈ।
ਹਾਂਜੀ।
ਦੂਸਰੀ ਗੱਲ ਹੈ ਕਿ ਸਾ ਆਪਣੇ ਨਾਲ ਜਦੋਂ ਆਪਾਂ ਆਉਂਦੇ ਹਾਂ, ਘਰ ਲੱਭਦੇ ਹਾਂ, ਕਈ ਵਾਰੀ ਆਪਣਾ ਲੈਂਡਲੋਰਡ ਹੈ ਉਹ ਆਪਾਂ ਨੂੰ ਐਕਸਪਲੋਇਟ ਕਰਦਾ, ਤੰਗ ਕਰਦਾ ਜੀ।
ਹਾਂਜੀ।
ਫਿਰ ਆਪਾਂ ਨੂੰ ਕਾਲਜ ਲਾਈਫ ਦੇ ਵਿੱਚ ਆਉਂਦੇ ਹਾਂ ਅਤੇ ਆਪਾਂ ਨੂੰ ਰਿਸੋਰਸਿਸ ਬਹੁਤ ਜ਼ਿਆਦਾ ਹੈ ਜਿਹੜੇ ਕਨੇਡੀਅਨ ਗਵਰਮੈਂਟ ਅਤੇ ਆਪਣੇ ਕਾਲਜਿਸ ਦੇ ਰਹੇ ਆ, ਬਟ ਆਪਾਂ ਨੂੰ ਉਹਨਾਂ ਨੂੰ ਅਸੈਸ ਕਰਨ ਦਾ ਵੀ ਨਹੀਂ ਪਤਾ ਹੈਗਾ।
ਓਕੇ। ਓਕੇ।
ਐਂਡ ਇਹ ਜਿਹੜੀ ਮੇਜਰ ਪ੍ਰੋਬਲਮ ਹੈ ਕਿ ਬੱਚਿਆਂ ਨੂੰ ਜੋਬ।
ਜੋਬ ਦੀ।
ਹਾਂਜੀ, ਕਿਉਂਕਿ ਆਪਾਂ ਸਾਰੇ ਹੈਗੇ ਆ ਪਰਿਵਾਰਾਂ ਤੋਂ, ਖੇਤੀਬਾੜੀ ਵਾਲੇ ਪਰਿਵਾਰਾਂ ਤੋਂ, ਆਪਾਂ ਜ਼ਿਆਦਾ ਨਾਈਨ ਟੂ ਫਾਈਵ ਵਾਲੀਆਂ ਜੋਬਾਂ ਨਹੀਂ ਕੀਤੀਆਂ ਨਾ ਜੀ।
ਹਾਂਜੀ ਹਾਂਜੀ ਬਿਲਕੁਲ।
ਅਤੇ ਆਪਾਂ ਨੂੰ ਲਾਈਕ ਮੈਂ ਜਦੋਂ ਆਇਆ ਸੀ, ਮੈਨੂੰ ਇੱਦਾਂ ਨਹੀਂ ਪਤਾ ਸੀ ਵੀ ਮੈਂ ਇੰਟਰਵਿਊ ਕਿੱਦਾਂ ਕਰੈਕ ਕਰਨਾ।
ਓਕੇ।
ਅਤੇ ਬੱਚਿਆਂ ਨੂੰ ਰੈਜ਼ਮੇ ਤੱਕ ਦਾ ਕਈਆਂ ਨੂੰ ਨਹੀਂ ਪਤਾ ਸੀਗਾ ਵੀ ਮੈਨੂੰ ਥੋੜ੍ਹਾ ਜਿਹਾ ਪਤਾ ਸੀ, ਬਟ ਮੈਨੂੰ ਇੱਦਾਂ ਨਹੀਂ ਪਤਾ ਸੀ ਵੀ ਮੈਂ ਆਪਦਾ ਰੈਜ਼ਮੇ ਕਿੱਦਾਂ ਬਣਾਉਣਾ।
ਓਕੇ। ਓਕੇ।
ਮੈਂ ਅਗਾਂਹ ਇੰਟਰਵਿਊ ਵਾਸਤੇ ਜਾ ਰਿਹਾ ਵੀ ਮੈਨੂੰ ਇੰਟਰਵਿਊ ਕਿੱਦਾਂ ਕਰੈਕ ਕਰਨਾ, ਕਿਸ ਤਰ੍ਹਾਂ ਮੈਂ ਆਨਸਰ ਦੇਣੇ, ਕਿਸ ਤਰ੍ਹਾਂ ਦੇ ਮੈਂ ਕੱਪੜੇ ਪਹਿਨ ਕੇ ਜਾਣਾ, ਲਹਿਜਾ ਕਿਸ ਲਹਿਜੇ ਨਾਲ ਗੱਲ ਕਰਨੀ ਹੈ।
ਓਕੇ।
ਜਿਹੜੀਆਂ ਇਹ ਚੀਜ਼ਾਂ ਹੈ, ਇਹ ਤੁਹਾਨੂੰ ਵੀ ਪਤਾ ਵੀ ਇੱਥੇ ਆਪਾਂ ਕਰਨੀਆਂ ਅਤੇ ਜਦੋਂ ਜੋਬ ਅਪਲਾਈ ਕਰਨੀ ਆ, ਆਪਾਂ ਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ।
ਬਿਲਕੁਲ ਬਿਲਕੁਲ।
ਅਤੇ ਹੋਇਆ ਕੀ ਕਿ ਬੱਚੇ ਜਿਹੜੇ ਆ ਉਹ ਜਿੱਦਾਂ ਮੈਂ ਤੁਹਾਨੂੰ ਕਹਿ ਦਾਂ ਕਿ ਵੀਰੇ ਮੈਨੂੰ ਨਾ ਜੋਬ ਦਵਾ ਦਿਓ, ਆਪਾਂ ਗਾਂਹ ਦੀ ਗਾਂਹ ਜੋਬ ਦਵਾ ਦਿੰਦੇ ਹਾਂ, ਆਪਾਂ ਉਹੋ ਜਿਹੇ EMPLOYERਾਂ ਕੋਲੇ ਫਸ ਜਾਂਦੇ ਹਾਂ ਕਿ ਹਾਂਜੀ ਬਈ ਮੈਨੂੰ ਨਾ ਐਲ ਐਮ ਆਈ ਏ ਦੇ ਦੇ ਵੀ ਮੇਰੀ ਪੀ ਆਰ ਹੋ ਜੂਗੀ।
ਹੂੰ ਹੂੰ
ਬਟ ਉਹ ਆਪਣੇ EMPLOYER ਵੀ ਬਹੁਤ ਐਕਸਪਲੋਇਟ ਕਰਦੇ ਆ ਕਿ ਜੇ ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਹੋਊਗਾ, ਮੈਂ ਜੋਬ ਆਪਦੀ ਫੀਲਡ ਦੇ ਹਿਸਾਬ ਨਾਲ ਲੱਭੂੰਗਾ, ਜਿਹੜੀਆਂ ਚੀਜ਼ਾਂ ਦਾ ਰਿਸੋਰਸਿਸ ਹੋਣਗੇ, ਅਤੇ ਮੈਂ ਕਿਸੇ EMPLOYER ਤੋਂ, ਕਿਸੇ ਲੈਂਡਲੋਰਡ ਤੋਂ ਐਕਸਪਲੋਇਟ ਨਹੀਂ ਮੈਨੂੰ ਕੋਈ ਕਰ ਪਾਊਗਾ।
ਹੂੰ ਓਕੇ।
ਸੋ ਇਹ ਚੀਜ਼ਾਂ ਬਹੁਤ ਜ਼ਿਆਦਾ ਸਟੂਡੈਂਟ ਫੇਸ ਕਰ ਰਹੇ ਆ।
ਓਕੇ, ਸੋ ਬੇਸਿਕਲੀ ਤੁਹਾਡੀ ਆਰਗੇਨਾਈਜੇਸ਼ਨ ਉਹਨੂੰ ਗਾਈਡ ਕਰਦੀ ਆ ਵੀ ਤੁਸੀਂ ਉਸ ਚੀਜ਼ ਨਾਲ ਕਿੱਦਾਂ ਫਾਈਟ ਕਰਨੀ ਆ।
ਹਾਂਜੀ।
ਓਕੇ। ਗੁਰਪ੍ਰੀਤ, ਜਿੱਦਾਂ ਇੱਥੇ ਕੁੜੀਆਂ ਨੇ ਨਾ ਬਹੁਤ ਜ਼ਿਆਦਾ, ਕੁੜੀਆਂ ਜ਼ਿਆਦਾਤਰ ਕਿਸੇ ਆਰਗੇਨਾਈਜੇਸ਼ਨ ਦਾ ਹਿੱਸਾ ਬਹੁਤ ਘੱਟ ਬਣਦੀਆਂ ਨੇ। ਮੈਂ ਜਿੰਨਾ ਜ਼ਿਆਦਾਤਰ ਮੇਰਾ ਸਰਕਲ ਆ ਜਾਂ ਜਿੰਨਾ ਮੈਂ ਦੇਖਦਾ, ਕੁੜੀਆਂ ਨਾ ਸਵੇਰੇ ਕੰਮ ਤੇ ਜਾਂਦੀਆਂ, ਸ਼ਾਮ ਨੂੰ ਘਰੇ ਆ ਜਾਂਦੀਆਂ ਨੇ। ਐਜ ਏ ਫੀਮੇਲ ਤੁਸੀਂ ਇਸ ਆਰਗੇਨਾਈਜੇਸ਼ਨ ਦਾ ਹਿੱਸਾ ਕਿੱਦਾਂ ਬਣੇ?
ਐਜ਼ ਅ ਫੀਮੇਲ ਮੈਂ ਡੇਢ ਸਾਲ ਪਹਿਲਾਂ ਇਹਨਾਂ ਸੇਵਾ ਫੂਡ ਬੈਂਕ ਦੇ ਨਾਲ ਸ਼ੁਰੂ ਕੀਤਾ ਸੀਗਾ, ਕਿਉਂਕਿ ਮੈਂ ਵੀ ਜਦੋਂ ਆਈ ਸੀ।
ਓਕੇ, ਤੁਹਾਨੂੰ ਕਿੱਦਾਂ ਪਤਾ ਲੱਗਿਆ ਸੀ ਇਹਦਾ, ਸੇਵਾ ਫੂਡ ਬੈਂਕ ਦਾ, ਵੀ ਇੱਦਾਂ ਦੀ ਕੋਈ ਆਰਗੇਨਾਈਜੇਸ਼ਨ ਹੈਗੀ ਆ?
ਇਹਦਾ ਮੇਰੇ ਨਾਲ ਇੱਕ ਕੁੜੀ ਵੋਲੰਟੀਅਰ ਕਰਦੀ ਸੀ, ਉਹਨੇ ਹੀ ਦੱਸਿਆ ਸੀਗਾ।
ਓਕੇ, ਫਿਰ ਤੁਸੀਂ ਗਏ, ਠੀਕ।
ਹਾਂਜੀ ਹਾਂਜੀ। ਅਤੇ ਇੰਟਰਨੈਸ਼ਨਲ ਸਟੂਡੈਂਟ ਤੋਂ ਬਾਅਦ ਮੈਂ ਵੀ ਇੰਟਰਨੈਸ਼ਨਲ ਸਟੂਡੈਂਟ ਆਈ ਸੀ ਅਤੇ ਮੈਨੂੰ ਪਤਾ ਕਿ ਜਦੋਂ ਐਜ਼ ਅ ਫੀਮੇਲ ਤੁਸੀਂ ਆਉਂਦੇ ਹੋ, ਤੁਹਾਨੂੰ ਕੀ ਕੀ ਫੇਸ ਕਰਨਾ ਪੈਂਦਾ। ਸਭ ਤੋਂ ਪਹਿਲੀ ਜਿਹੜੀ ਚੀਜ਼ ਆ, ਤੁਹਾਨੂੰ ਮੈਂਟਲੀ ਬਹੁਤ ਸਟਰੋਂਗ ਹੋਣਾ ਪੈਂਦਾ, ਕਿਉਂਕਿ ਇੱਥੋਂ ਤੁਸੀਂ ਆਪਣੇ ਆਪ ਕੰਮ ਕਰਦੇ ਹੋ, ਦੂਜੀ ਤੁਹਾਡੀ ਫੈਮਿਲੀ ਇੱਥੇ ਨਹੀਂ ਹੁੰਦੀ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਸੋ ਉਸ ਕਰਕੇ ਫਿਰ ਅਸੀਂ ਰੀਅਲ ਇਹ ਉਹ ਤੋਂ ਬਾਅਦ ਮੇਰਾ ਇਸ ਇਸ ਕਮੇਟੀ ਦੇ ਚੇਅਰ ਬਣਨ ਦਾ ਵੀ ਇਹੀ ਰੀਜ਼ਨ ਸੀਗਾ ਕਿ ਜਿਹੜੀਆਂ ਫੀਮੇਲਸ ਆਉਂਦੀਆਂ ਨੇ, ਉਹਨਾਂ ਨੂੰ ਅਸੀਂ ਆਪਣੀ ਐਗਜ਼ਾਮਪਲ ਦੇ ਸਕੀਏ ਕਿ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਅਸੀਂ ਕਿੱਦਾਂ ਸ਼ੁਰੂ ਕੀਤਾ ਸੀ ਅਤੇ ਅਸੀਂ ਆਪਣੇ ਆਪ ਨੂੰ ਕਿੱਦਾਂ ਇੰਪਰੂਵ ਕੀਤਾ।
ਓਕੇ, ਗੁੱਡ,
ਸੋ ਜਿਹੜੀ ਕੁੜੀਆਂ ਦੇ ਵਿੱਚ ਪ੍ਰੋਬਲਮ ਆਉਂਦੀ ਆ, ਉਹ ਇੱਕ ਸਭ ਤੋਂ ਪਹਿਲੀ ਪ੍ਰੋਬਲਮ ਆ ਕੌਨਫੀਡੈਂਸ।
ਓਕੇ,
ਸੇ ਜਿਹੜਾ ਕੌਨਫੀਡੈਂਸ ਆ, ਇਹ ਬਹੁਤ ਜ਼ਰੂਰੀ ਆ। ਤੁਸੀਂ ਕਿਤੇ ਵੀ ਜਾਂਦੇ ਆ, ਕਿੱਦਾਂ ਵੀ ਜਾਂਦੇ ਆ, ਕਈ ਵਾਰ ਇੱਥੇ ਪਤਾ ਲੱਗਦਾ ਕਿ ਜਿਹੜੇ ਲੈਂਡਲੋਰਡ ਨੇ ਉਹ ਕੁੜੀਆਂ ਨੂੰ ਬਹੁਤ ਜ਼ਿਆਦਾ ਤੰਗ ਕਰਦੇ ਆ ਕਈ ਵਾਰ ਪੈਸਿਆਂ ਦੇ ਲਈ, ਅਤੇ ਉਹ ਕੁਛ ਕਹਿ ਨਹੀਂ ਪਾਉਂਦੀਆਂ ਕਿਉਂਕਿ ਡਰ ਜਾਂਦੀਆਂ ਨੇ।
ਹਾਂਜੀ, ਤੰਗ ਕਰਦੇ,
ਕਿਉਂਕਿ ਜਿਹੜੀ ਇਹ ਵਾਲੀ ਕੰਟਰੀ ਇਹਦੇ 'ਚ ਸਾਨੂੰ ਡਰਨ ਦੀ ਲੋੜ ਨਹੀਂ ਆ।
ਬਿਲਕੁਲ,
ਤੁਸੀਂ ਨਾਈਨ ਵਨ ਵਨ ਕਾਲ ਕਰਦੇ ਹੋ, ਪੁਲਿਸ ਤੁਹਾਡੀ ਆਉਂਦੀ ਹੈ ਅਤੇ ਤੁਹਾਡੀ ਸੁਣਦੀ ਆ।
ਓਕੇ,
ਦੋ ਕੀ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਕੁਛ ਕੁ ਗਲਤੀਆਂ ਮੁੰਡਿਆਂ ਦੀ ਵੀ ਹੁੰਦੀਆਂ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ
ਅਤੇ ਇਹ ਤੋਂ ਇਲਾਵਾ ਜਿਹੜੀਆਂ ਮੋਸਟ ਆਫ ਦਾ ਜਿਹੜੇ ਸਟੂਡੈਂਟਸ ਨੇ, ਉਹ ਮੈਂ ਦੇਖਿਆ ਕੁੜੀਆਂ ਮੈਰਿਜ ਕਰਵਾ ਕੇ ਆਉਂਦੀਆਂ ਨੇ ਉੱਧਰੋਂ।
ਹਾਂਜੀ
ਅਤੇ ਹੁਣ ਜਿੱਦਾਂ ਇਮੀਗ੍ਰੇਸ਼ਨ ਦੇ ਰੂਲਸ ਵਗੈਰਾ ਚੇਂਜ ਹੋ ਹੋ ਚੁੱਕੇ ਆ, ਤੁਹਾਨੂੰ ਵੀ ਪਤਾ, ਅਤੇ ਉਹਨਾਂ ਦੇ ਕਰਕੇ ਜਿਹੜੇ ਇਨ-ਲਾਜ਼ ਨੇ ਉੱਧਰ, ਉਹ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਜਲਦੀ ਬੁਲਾਓ।
ਹਾਂਜੀ ਹਾਂਜੀ, ਬਿਲਕੁਲ,
ਸੋ ਉਹਨਾਂ ਕਰਕੇ ਉਹਨਾਂ 'ਤੇ ਪ੍ਰੈਸ਼ਰ ਪੈ ਜਾਂਦਾ ਦਿਮਾਗ 'ਤੇ, ਅਤੇ ਉਹਦੇ ਲਈ ਵੀ ਆਪਣੀ ਇੱਕ ਔਰਗੇਨਾਈਜੇਸ਼ਨ ਆ ਲਾਡਲੀ ਆ, ਅਤੇ ਉਹ ਉਹਨਾਂ ਦੀ ਹੈਲਪ ਕਰਦੇ ਆ।
ਬੁਲਾਓ, ਓਕੇ ਓਕੇ
ਉਹਨਾਂ ਤੋਂ ਇਲਾਵਾ ਵੀ ਅਸੀਂ ਆਪ ਵੀ ਵੋਲੰਟੀਅਰ ਵੋਲੰਟੀਅਰ ਹਾਂ ਜਿਹੜੇ ਕਮੇਟੀ ਦੇ, ਅਸੀਂ ਵਨ ਔਨ ਵਨ ਉਹਨਾਂ ਦੇ ਨਾਲ ਲਾਈਕ ਫੋਨ 'ਤੇ ਗੱਲ ਕਰਦੇ ਹਾਂ।
ਓਕੇ,
ਸੋ ਹਾਂਜੀ।
ਬਹੁਤ ਵਧੀਆ, ਬਹੁਤ ਵਧੀਆ। ਸੋ ਕੁੜੀਆਂ ਜਿੰਨੀਆਂ ਵੀ ਸੁਣ ਰਹੀਆਂ ਨੇ, ਸੋ ਗੁਰਪ੍ਰੀਤ ਵੀ ਕਦੇ ਤੁਹਾਡੇ ਵਾਂਗ ਸੀ, ਪਰ ਕਿ ਚਲੋ ਕਿੱਦਾਂ ਲੱਗਿਆ ਇਸ ਆਰਗੇਨਾਈਜੇਸ਼ਨ ਦਾ ਹਿੱਸਾ ਬਣ ਕੇ? ਵਧੀਆ ਵਧੀਆ ਲੱਗਦਾ?
ਹਾਂਜੀ, ਵਧੀਆ ਹੈ।
ਓਕੇ,
ਹਾਂਜੀ, ਅਤੇ ਜੇ ਇੱਦਾਂ ਫੀਲ ਹੁੰਦਾ ਕਿ ਜੇ ਤੁਸੀਂ ਇੱਕ ਬੰਦੇ ਦੀ ਵੀ ਹੈਲਪ ਕਰਦੇ ਹੋ, ਤੁਸੀਂ ਕੁਝ ਕੀਤਾ, ਸਪੈਸ਼ਲੀ ਜਦੋਂ ਤੁਸੀਂ ਆਪ ਆਏ ਹੁੰਦੇ ਹੋ ਉੱਦਾਂ।
ਹਾਂਜੀ, ਚਲੋ ਬਹੁਤ ਵਧੀਆ। ਕਿਉਂਕਿ ਸਮ ਟਾਈਮ ਨਾ ਇਕੱਲਾ ਇੰਡੀਵਿਜੂਅਲੀ ਬੰਦਾ ਹੈਲਪ ਕਰਨੀ ਚਾਹੁੰਦਾ, ਪਰ ਉਹਨੂੰ ਕੋਈ ਜਰੀਆ ਨਹੀਂ ਮਿਲਦਾ ਹੁੰਦਾ।
ਹਾਂਜੀ।
ਸੋ ਇੱਕ ਇਹ ਜਿਹੜੀ ਹੈਗੀ ਆਰਗੇਨਾਈਜੇਸ਼ਨ, ਇੱਕ ਤੁਹਾਡਾ ਜਰੀਆ ਬਣ ਸਕਦੀ ਆ ਕਿਸੇ ਦੀ ਹੈਲਪ ਕਰਨ ਦੇ ਲਈ। ਹੁਣ ਜਿਹੜਾ ਮੇਨ ਆਪਣੀ ਗੱਲਬਾਤ ਹੈਗਾ ਜੀ, ਉਹ ਹੈਗੀ ਆ ਇਹ ਭਾਈ ਸੈਮੀਨਾਰ ਕਰਾ ਰਹੇ ਨੇ, ਬਹੁਤ ਵਧੀਆ ਸੈਮੀਨਾਰ ਹੋਣਾ ਤੀਹ ਅਗਸਤ ਨੂੰ। ਉਹ ਇਹ ਦੱਸੋ ਪਹਿਲਾਂ ਤਾਂ ਵੀ ਸੈਮੀਨਾਰ ਕਰਾਉਣ ਪਿੱਛੇ ਤੁਹਾਨੂੰ ਜਿਹੜੀ ਹੈਗੀ ਆ ਵੀ ਕਿੱਥੋਂ ਤੁਹਾਨੂੰ ਇੰਸਪੀਰੇਸ਼ਨ ਮਿਲੀ, ਤੇ ਲਾਸਟ ਈਅਰ ਵੀ ਇਹ ਹੋਇਆ ਸੀ ਕਿ ਜਾਂ ਫਸਟ ਟਾਈਮ ਹੀ ਤੁਸੀਂ ਕਰਾ ਰਹੇ ਹੋ?
ਬਾਈ ਜੀ, ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਕੀਤਾ ਸੀਗਾ ਸਤੰਬਰ ਦੇ ਵਿੱਚ ਪਹਿਲੀ ਵਾਰੀ।
ਓਕੇ
ਉਦੋਂ ਸਾਡੇ ਕੋਲ ਢਾਈ ਸੌ ਦੇ ਲਗਭਗ ਸਟੂਡੈਂਟ ਆਇਆ ਸੀਗਾ।
Okay.
But after the event ਸਾਨੂੰ ਥੋੜੀ ਜੀ ਲੱਗਿਆ ਕਿ it's just like bandage ਹੈ, ਹਨਾ, ਕਿ ਕੇਰਾਂ ਇਹਦੇ ਤੇ ਤੁਸੀਂ ਕੇਰਾਂ ਪੱਟੀ ਕਰਤੀ, ਬਟ ਬਾਅਦ ਚੋਂ ਨਹੀਂ ਹੈ।
ਹੂੰ, ਹਾਂਜੀ,
ਸੋ ਫਿਰ ਅਸੀਂ ਇਹ ਕਮੇਟੀ ਸਟਾਰਟ ਕੀਤੀ ਲਾਸਟ ਈਅਰ ਦੋ ਹਜ਼ਾਰ ਚੌਵੀ ਦੇ ਵਿੱਚ, ਤੇ ਨਾਓ ਹੁਣ ਅਸੀਂ ਦੁਬਾਰਾ ਫੇਰ ਕਰਾ ਰਹੇ ਹਾਂ ਤੀਹ ਅਗਸਤ ਨੂੰ।
ਓਕੇ ਓਕੇ। ਤੀਹ ਅਗਸਤ ਵਾਲੇ ਦੇ ਵਿੱਚ ਜਿਹੜਾ ਹੈਗਾ ਕੀ ਹੋਣਾ ਬੇਸਿਕਲੀ ਇਸ ਸੈਮੀਨਾਰ ਦਾ, ਜਿਹੜਾ ਬੰਦਾ ਹਿੱਸਾ ਬਣਨਾ ਚਾਹੁੰਦਾ ਕਿਵੇਂ ਹਿੱਸਾ ਬਣ ਸਕਦਾ ਤੇ ਕੀ ਕੁਝ ਉੱਥੇ ਹੋਣਾ, ਕੀ ਕੁਝ ਮੇਨ ਮੇਨ?
ਬਾਈ ਜੀ, ਮੇਨ ਚੀਜ਼ ਆਪਾਂ ਨੂੰ EMPLOYMENT ਦੀ ਜਿਹੜੀ ਪ੍ਰੋਬਲਮ ਹੈ, ਹਨਾ, ਬੱਚਿਆਂ ਨੂੰ, ਜਿਹੜੀ ਮੈਂ ਅੱਗੇ ਗੱਲ ਕੀਤੀ ਹੈ ਕਿ ਉੱਥੇ ਤੁਹਾਨੂੰ ਅਸੀਂ EMPLOYMENT guidance ਕਰਾਂਗੇ ਕਿ ਰੈਜ਼ਮੇ ਕਿੱਦਾਂ ਬਣਾਉਣਾ ਹੈ, ਕਿੱਦਾਂ ਤੁਸੀਂ ਜੌਬ ਦਾ ਇੰਟਰਵਿਊ ਕਰੈਕ ਕਰਨਾ।
okay, ਹਾਂਜੀ ਹਾਂਜੀ
Then ਉੱਥੇ ਇਮੀਗ੍ਰੇਸ਼ਨ, ਕਿਉਂਕਿ ਰੂਲਸ ਬਹੁਤ ਚੇਂਜ ਹੋ ਰਹੇ ਆ ਇਮੀਗ੍ਰੇਸ਼ਨ ਦੇ, ਤੇ ਬੱਚਿਆਂ ਨੂੰ ਅਸੀਂ ਪ੍ਰੋਪਰ ਨਾਲ।
ਹਾਂਜੀ। ਕੋਈ ਫੀਸ ਤਾਂ ਨਹੀਂ ਨਾ?
ਨਹੀਂ ਭਾਜੀ, ਨਹੀਂ, ਕੋਈ ਫੀਸ ਨਹੀਂ ਗੀ ਹੈ।
Okay, free of cost, okay.
ਹਾਂਜੀ, ਤੇ ਫਿਰ ਆਪਣੇ ਕੋਲ ਹੋਰ ਲੀਗਲ Legal, immigration, legal, mental health, community services, community organisations ਆ ਰਹੀਆਂ ਜੇ।
ਓਕੇ, ਜੋ ਕਿ ਗਾਈਡ ਕਰਨਗੀਆਂ।
ਹਾਂਜੀ
ਠੀਕ ਆ। ਗੁਰਪ੍ਰੀਤ ਵੀਰੇ, ਜਿਹੜਾ ਬੇਸਿਕਲੀ ਜਿਵੇਂ ਇੱਥੇ ਜ਼ਿਆਦਾਤਰ ਜਿਹੜੀ ਪ੍ਰੋਬਲਮ ਆਉਂਦੀ, ਜਿਵੇਂ ਪਿੱਛੇ ਜੇ ਹੁਣ ਕੇਸ ਹੋਇਆ ਇੱਕ ਨੂੰ, ਮੁੰਡੇ ਨੂੰ ਜੌਬ ਨਹੀਂ ਮਿਲਦੀ ਤੇ ਸੁਸਾਈਡ ਕਰ ਜਾਂਦਾ, ਬਸ ਸਿਰਫ ਇੱਕ ਉਹਨੂੰ ਗਾਈਡੈਂਸ ਨਹੀਂ ਸੀਗੀ।
ਹੂੰ ਹੂੰ ਹਾਂਜੀ
ਆਪਣੇ ਸੈਮੀਨਾਰ ਦੇ ਵਿੱਚ ਕੋਈ ਇੱਦਾਂ ਦੀ ਵੀ ਆਉਣੀ ਸੰਸਥਾ ਜਿਹੜੀ ਕਿ ਬੰਦੇ ਨੂੰ, ਉਹਨਾਂ ਨੂੰ ਮੈਂਟਲੀ ਜਿਹੜੀ ਹੈਗੀ ਆ ਉਹ ਉਹਨਾਂ ਦਾ ਕਹਿ ਸਕਦੇ ਆ ਵੀ ਉਹਨਾਂ ਦੇ ਗੱਲਬਾਤ ਕਰਨ, ਉਹ ਇੱਦਾਂ ਦੀ ਵੀ ਹੈਗੀ ਆ ਜਿਹੜੇ ਕਾਉਂਸਲਿੰਗ ਕਰਨ ਉਹਨਾਂ ਦੀ?
ਹਾਂਜੀ ਬਿਲਕੁਲ ਭਾਜੀ, ਅ, ਸਾਡੇ ਦੋ ਤੋਂ ਵੱਧ ਮੈਂਟਲ ਹੈਲਥ ਅਵੇਅਰਨੈਸ ਏਜੰਸੀਜ਼ ਵੀ ਆ ਰਹੀਆਂ ਨੇ, ਜਿਨ੍ਹਾਂ ਨੂੰ ਸਟੂਡੈਂਟਸ ਡਾਇਰੈਕਟਲੀ ਰੀਚ ਆਊਟ ਕਰ ਸਕਦੇ ਨੇ ਉੱਥੇ।
Okay okay
plus ਸਾਡੇ ਵਲੰਟੀਅਰਸ ਉੱਥੇ ਜਿਹੜੇ ਵੀ ਸਟੂਡੈਂਟਸ ਆਉਣਗੇ, ਉਹਨਾਂ ਨੂੰ ਅਕੰਪਨੀ ਕਰਨਗੇ, ਉਹਨਾਂ ਦੇ ਨਾਲ ਰਹਿਣਗੇ।
okay
ਤੁਸੀਂ ਕੋਈ ਵੀ ਇਨਫੋਰਮੇਸ਼ਨ ਆਪਣੀ, ਜੇ ਤੁਸੀਂ ਕਿਸੇ ਵੀ ਮੈਂਟਲ ਹੈਲਥ ਇਸ਼ੂ ਦੇ ਨਾਲ ਜੂਝ ਰਹੇ ਹੋ, ਤੁਸੀਂ ਉਹਨਾਂ ਨੂੰ ਸ਼ੇਅਰ ਕਰ ਸਕਦੇ ਹੋ ਉਹਨਾਂ ਨਾਲ।
okay
ਤੁਹਾਡੀ ਸਾਰੀ ਇਨਫੋਰਮੇਸ਼ਨ ਪ੍ਰਾਈਵੇਟ ਤੇ ਕੌਨਫੀਡੈਂਸ਼ੀਅਲ ਰੱਖੀ ਜਾਊਗੀ ਤੇ ਉਹ ਤੁਹਾਡੇ ਵਾਸਤੇ ਇੱਕ ਸੇਫ ਸਪੇਸ ਆ।
okay
ਸੋ ਤੁਸੀਂ ਜੋ ਵੀ ਸ਼ੇਅਰ ਕਰਨਾ ਚਾਹੁੰਦੇ ਹੋ, ਜੇ ਤੁਸੀਂ ਇਦਾਂ ਦੇ ਕਿਸੇ ਵੀ ਹਾਲਾਤ 'ਚੋਂ ਗੁਜ਼ਰ ਰਹੇ ਹੋ, ਤੇ ਤੁਸੀਂ ਡੈਫੀਨੇਟਲੀ ਕਰ ਸਕਦੇ ਹੋ।
hmm ਓਕੇ, ਇਸ ਦੇ ਵਿੱਚ ਜਾਣ ਦੇ ਲਈ ਕੋਈ ਰਜਿਸਟਰ ਕਰਨਾ ਪੈਣਾ ਕੋਈ ਇੱਦਾਂ ਦਾ?
ਹਾਂਜੀ, ਸੋ ਤੁਸੀਂ ਬਾਰਕੋਡ ਦੇਖੋਗੇ ਸਕਰੀਨ ਤੇ, ਉਹ ਤੁਸੀਂ ਬਾਰਕੋਡ ਸਕੈਨ ਕਰ ਸਕਦੇ ਹੋ ਐਂਡ ਬਾਰਕੋਡ ਸਕੈਨ ਕਰਕੇ ਤੁਸੀਂ ਅ, ਇਹ ਮੇਕ ਸ਼ੋਰ ਕਰੋ ਵੀ ਤੁਹਾਡੀ ਰਜਿਸਟ੍ਰੇਸ਼ਨ ਸਬਮਿਟ ਹੋ ਰਹੀ ਆ, ਤਾਂ ਕਿ ਫਿਰ ਉਸ ਦਿਨ, ਜਿਸ ਦਿਨ ਉਹ ਆਉਣਗੇ, ਅਸੀਂ ਰਜਿਸਟ੍ਰੇਸ਼ਨਸ ਵੈਰੀਫਾਈ ਕਰ ਲਾਂਗੇ ਐਂਡ ਉਹ ਸਮੂਥਲੀ ਮਤਲਬ ਐਂਟਰ ਕਰ ਸਕਦੇ ਅਰੀਨਾ 'ਚ। ਬਟ ਇਹ ਵਾਕ ਇਨ ਵੀ ਡੈਫੀਨੇਟਲੀ ਕਰ ਸਕਦੇ ਨੇ, ਸੋ ਜ਼ਰੂਰੀ ਨਹੀਂ ਆ ਵੀ ਰਜਿਸਟ੍ਰੇਸ਼ਨ ਕਰਨੀ ਹੀ ਪੈਣੀ ਆ।
ਓਕੇ, ਰਜਿਸਟ੍ਰੇਸ਼ਨ ਦਾ ਮਤਲਬ ਬੇਸਿਕਲੀ ਕਿ ਤੁਹਾਡੇ ਲਈ ਇੱਥੇ ਫੂਡ ਵੀ ਉਹਨਾਂ ਕੁ ਉਹਨਾਂ ਨੂੰ ਫਿਰ ਪਤਾ ਲੱਗ ਜੂ ਨਾ ਵੀ ਇੰਨਾ ਕੁ ਬੰਦਾ ਆ ਰਿਹਾ, ਉਸ ਹਿਸਾਬ ਨਾਲ ਉਹ ਕਰ ਲੈਣਗੇ।
ਹਾਂਜੀ ਹਾਂਜੀ
ਤੇ ਮੇਨ ਬਾਈ ਜੀ ਦੀ ਟਾਈਮਿੰਗ ਤੇ ਐਡਰੈਸ ਕੀ ਆ ਇਸ ਸੈਮੀਨਾਰ ਜਿਹੜਾ ਲਾਉਣਾ ਆਪਾਂ?
ਟਾਈਮਿੰਗ ਇਹਦੀ ਹੈਗੀ ਹੈ ਸਵੇਰੇ ਸਾਢੇ ਨੌ ਤੋਂ ਦੁਪਹਿਰੇ ਸਾਢੇ ਤਿੰਨ ਵਜੇ ਤੱਕ। ਬਟ ਮੈਂ ਇੱਕ ਚੀਜ਼ ਕਲੀਅਰ ਕਰ ਦੇਣਾ ਚਾਹੁੰਦਾ ਵੀ ਸਟੂਡੈਂਟਸ ਇਹ ਨਾ ਸੋਚਣ ਵੀ ਉਹਨਾਂ ਨੂੰ ਸਵੇਰੇ ਉੱਥੇ ਆ ਕੇ ਤੇ ਦੁਪਹਿਰ ਤੱਕ ਉਹਨਾਂ ਨੂੰ ਉੱਥੇ ਰਹਿਣਾ ਪੈਣਾ।
ਓਕੇ,
ਉਹ ਸਿੰਪਲੀ ਇੱਕ ਵਾਕ ਇਨ ਇਵੈਂਟ ਵੀ ਹੈਗਾ ਆ ਵੀ ਤੁਸੀਂ ਮੰਨ ਲਓ ਬਾਰਾਂ ਵਜੇ ਆਏ, ਤੁਹਾਨੂੰ ਸਿਰਫ ਦੋ ਜਾਂ ਤਿੰਨ ਵੈਂਡਰਸ ਦੇ ਨਾਲ ਹੀ ਕੰਮ ਸੀਗਾ, ਤੁਸੀਂ ਉਹਨਾਂ ਨਾਲ ਗੱਲ ਕੀਤੀ, ਤੁਸੀਂ ਅੱਧੇ ਪੌਣੇ ਘੰਟੇ ਜੇ ਫ੍ਰੀ ਵੀ ਹੋ ਗਏ, ਰਿਫਰੈਸ਼ਮੈਂਟਸ ਲਓ, ਆਪਣਾ ਖਾਣਾ ਜਿਹੜਾ ਉੱਥੇ ਹੈਗਾ ਉਹ ਲਓ ਐਂਡ ਜੇ ਕੁਛ ਐਕਟੀਵਿਟੀਜ਼ ਹੋ ਰਹੀਆਂ, ਪਾਰਟਿਸਿਪੇਟ ਕਰੋ। ਜੇ ਤੁਸੀਂ ਜਾਣਾ ਚਾਹੁੰਦੇ ਹੋ, ਤੁਸੀਂ ਐਨੀ ਟਾਈਮ ਵਾਕ ਆਊਟ ਵੀ ਕਰ ਸਕਦੇ ਹੋ। ਤੇ ਇਹਦਾ ਐਡਰੈਸ ਹੈਗਾ ਸੇਵ ਮੈਕਸ ਸੈਂਟਰ ਬਰੈਂਪਟਨ ਦੇ ਵਿੱਚ, ਮੇਨ ਇੰਟਰਸੈਕਸ਼ਨ ਹੈਗੀ ਡਿਕਸੀ ਐਂਡ ਸੈਂਡਲਵੁੱਡ, ਤੇ ਤੁਸੀਂ ਸਾਢੇ ਨੌ ਤੋਂ ਬਾਅਦ ਜਦੋਂ ਮਰਜ਼ੀ ਉੱਥੇ ਵਾਕ ਇਨ ਕਰ ਸਕਦੇ ਹੋ ਟਿਲ ਸਾਢੇ ਤਿੰਨ।
ਹਾਂਜੀ, ਓਕੇ।
ਹਾਂਜੀ।
ਲਵਪ੍ਰੀਤ ਵੀਰੇ, ਜ਼ਿਆਦਾਤਰ ਇੱਥੇ ਜਿੱਦਾਂ ਪੁਲਿਸ ਦਾ ਨਾਂ ਤੋਂ ਡਰ ਜਾਂਦੇ ਨੇ, ਇੰਡੀਆ ਦਾ ਹਿਸਾਬ ਹੁੰਦਾ ਜਿਹੜੇ ਸਟੂਡੈਂਟ ਆਉਂਦੇ ਨੇ, ਕੋਈ ਆਪਣੇ ਕੋਲੇ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਆਊ ਜੋ ਉਹਨਾਂ ਨੂੰ ਗਾਈਡ ਕਰ ਸਕਦਾ ਵੀ ਤੁਹਾਡੇ ਰਾਈਟਸ ਕੀ ਨੇ?
ਹਾਂਜੀ ਅ, ਵੀਰੇ, ਪੀਲ ਪੁਲਿਸ ਆ ਰਹੀ ਹੈ, ਅ, ਉਹ ਇਵੈਂਟ ਅਟੈਂਡ ਕਰਨਗੇ।
ਓਕੇ,
ਜੇ ਤੁਹਾਨੂੰ ਕੋਈ ਵੀ ਕੁਐਸਚਨਸ ਹੈ, ਲਾਈਕ ਕਈ ਵਾਰੀ ਕੀ ਹੁੰਦਾ ਹੈ ਕਿ ਆਪਾਂ ਨੂੰ ਪਤਾ ਨਹੀਂ ਕਿ ਆਪਾਂ ਨੂੰ ਨੌਂ ਇੱਕ ਇੱਕ ਕਰਨੀ ਚਾਹੀਦੀ ਹੈ ਕਿ ਆਪਾਂ ਨੂੰ ਨਾਨ ਐਮਰਜੈਂਸੀ ਹੈ। ਸੋ ਕੋਈ ਵੀ ਕੁਐਸਚਨ ਹੈ ਜਿਹੜਾ ਤੁਸੀਂ ਅ, ਤੁਹਾਨੂੰ ਲੱਗਦਾ ਕਿ ਮੈਂ ਇਹ ਪੁੱਛ ਲਵਾਂ, ਤੁਸੀਂ ਪੁੱਛ ਸਕਦੇ ਹੋ ਉੱਥੇ ਜਾ ਕੇ, ਪੀਲ ਪੁਲਿਸ ਉੱਥੇ ਹੋਵੇਗੀ।
ਹਾਂਜੀ, ਬਿਲਕੁਲ। ਓਕੇ, ਸੋ ਸਾਰਿਆਂ ਨੂੰ ਬੇਨਤੀ ਹੈ ਜੀ, ਇਸ ਸੈਮੀਨਾਰ ਦਾ ਹਿੱਸਾ ਜ਼ਰੂਰ ਬਣਿਓ। ਇਹਦੇ ਨਾਲ ਇੱਕ ਤਾਂ ਇਹ ਵੀ ਤੁਹਾਡੇ ਲਿੰਕ ਬਹੁਤ ਬਣ ਜਾਂਦੇ ਨੇ, ਤੁਹਾਨੂੰ ਉੱਥੇ ਜੌਬ ਬਾਰੇ, ਤੁਹਾਨੂੰ ਮੈਂਟਲੀ ਜਿਹੜਾ ਹੈਗਾ ਕਾਉਂਸਲਿੰਗ ਕਰਨੀ ਆ। ਈਵਨ ਬਹੁਤ ਸਾਰੇ ਸਟੂਡੈਂਟਾਂ ਦਾ ਜਿੱਦਾਂ ਹੁੰਦਾ ਨਾ ਪੈਸਿਆਂ ਦਾ ਵੀ ਸਾਂਭਦੇ ਨਹੀਂ, ਉੱਥੇ ਫਾਈਨੈਂਸ਼ੀਅਲੀ ਵੀ ਕਾਉਂਸਲਿੰਗ ਕਰਨਗੇ ਸੈਮੀਨਾਰ ਵਾਲੇ। ਸੋ ਦੇਖਿਆ ਇੱਥੇ ਜਿਹੜੇ ਸਟੂਡੈਂਟ ਹੈਗੇ ਨੇ ਨਾ, ਜਿੱਦਾਂ ਉਹਦਾ ਸਟੇਟਸ ਨਹੀਂ ਬਰਕਰਾਰ ਰੱਖਦੇ, ਡਰੱਗ ਵਾਲੇ ਪਾਸੇ ਪੈ ਜਾਂਦੇ ਨੇ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸੋ ਐਜ਼ ਅ ਸਟੂਡੈਂਟ ਆਪਣੀ ਸਭ ਤੋਂ ਇੰਪੋਰਟੈਂਟ ਗੱਲ ਹੀ ਇਹ ਆ ਕਿ ਅਸੀਂ ਜਿੱਦਾਂ ਉੱਥੋਂ ਸਟੂਡੈਂਟ ਆਏ ਹਾਂ ਅਤੇ ਅਸੀਂ ਆਪਣਾ ਸਟੇਟਸ ਮੇਨਟੇਨ ਕਰਕੇ ਰੱਖਣਾ, ਕਿਉਂਕਿ ਇਸ ਕੰਟਰੀ ਦੇ ਵਿੱਚ ਸਾਨੂੰ ਜਿਹੜੇ ਰੂਲਸ ਰੈਗੂਲੇਸ਼ਨ ਨੇ ਉਹ ਫੋਲੋ ਕਰਨੇ ਬਹੁਤ ਜ਼ਰੂਰੀ ਨੇ।
ਹਾਂਜੀ
ਜਿੱਦਾਂ ਜਦੋਂ ਅਸੀਂ ਸਟੂਡੈਂਟ ਆਉਂਦੇ ਹਾਂ, ਸਾਨੂੰ ਕੁਝ ਜੀ ਪੀ ਏ ਹੁੰਦੀ ਹੈ ਜਿਹੜੀ ਲੈਣੀ ਹੁੰਦੀ ਹੈ, ਜੇ ਅਸੀਂ ਉਹ ਲੈਂਦੇ ਹਾਂ ਫਿਰ ਅਸੀਂ ਐਲੀਜੀਬਲ ਹੁੰਦੇ ਹਾਂ ਵਰਕ ਪਰਮਿਟ ਦੇ ਲਈ।
ਹਾਂਜੀ
ਵਰਕ ਪਰਮਿਟ ਤੋਂ ਬਾਅਦ ਸਾਨੂੰ ਦੋ ਤਿੰਨ ਸਾਲ ਦਾ ਟਾਈਮ ਮਿਲਦਾ, ਜੇ ਅਸੀਂ ਉਹਦੇ ਵਿੱਚ ਆਪਣੀ ਪੀ ਆਰ ਦੇ ਲਈ ਨਹੀਂ ਕੁਝ ਕਰਦੇ, ਫਿਰ ਕਈ ਵਾਰ ਕਈ ਬੱਚਿਆਂ ਨੂੰ ਐਕਸਟੈਂਸ਼ਨ ਨਹੀਂ ਮਿਲਦੀ ਅਤੇ ਉਹਦੇ ਉਹਦੇ ਕਰਕੇ ਹੀ ਉਹ ਨਸ਼ਿਆਂ ਵੱਲ ਚੱਲ ਜਾਂਦੇ ਨੇ ਅਤੇ ਨਸ਼ਿਆਂ ਦੇ ਵੱਲ ਚੱਲਦੇ ਨੇ ਤਾਂ ਫੈਮਿਲੀ ਦੇ ਨਾਲੋਂ ਵੀ, ਫੈਮਿਲੀ ਇੰਡੀਆ ਦੇ ਵਿੱਚ, ਹਾਂਜੀ, ਉਹਨਾਂ ਦੇ ਨਾਲ ਉਹਨਾਂ ਦਾ ਟੱਚ ਬਿਲਕੁਲ ਖਤਮ ਹੋ ਜਾਂਦਾ।
ਹਾਂਜੀ ਗੱਲ
ਉਹ ਤੋਂ ਬਾਅਦ ਫਿਰ ਫਿਰ ਸੜਕ 'ਤੇ ਆ ਜਾਂਦੇ ਆ, ਲਾਈਕ ਹੋਮਲੈਸ ਹੋ ਜਾਂਦੇ, ਕਿਉਂਕਿ ਇੱਦਾਂ ਦੇ ਕੇਸ ਆਪਾਂ ਨੇ ਦੇਖਿਆ, ਲਾਈਕ ਉਹ ਔਨਲਾਈਨ ਵੀ ਆਪਾਂ ਸਾਰੇ ਦੇਖਦੇ ਹਾਂ। ਸੋ ਇਸ ਚੀਜ਼ ਦੇ ਲਈ ਸੋਲਿਊਸ਼ਨ ਇਹੀ ਆ ਕਿ ਆਪਣਾ ਜਿਹੜਾ ਸਟੇਟਸ ਆ ਉਹਨੂੰ ਮੇਨਟੇਨ ਰੱਖੋ ਰੱਖੋ। ਜਿਹੜੇ ਤੁਹਾਡੇ ਬਿਗਿਨਿੰਗ ਦੇ ਚਾਰ ਜਾਂ ਪੰਜ ਸਾਲ ਨੇ, ਉਹ ਆਪਣੀ ਜ਼ਿੰਦਗੀ ਦੇ ਤੁਸੀਂ ਡੈਡੀਕੇਸ਼ਨ ਦੇ ਨਾਲ ਜੇ ਦਓਗੇ ਤਾਂ ਡੈਫੀਨੇਟਲੀ ਜਿਹੜੀ ਸਕਸੈਸ ਆ ਉਹ ਸਾਨੂੰ ਮਿਲੂਗੀ। ਪਰ ਇਸ ਤੋਂ ਉਲਟ ਹੀ ਜੇ ਅਸੀਂ ਉਹ ਤਿੰਨ ਚਾਰ ਸਾਲ ਹੀ ਗਵਾ ਤੇ, ਤਾਂ ਉਹ ਤੋਂ ਬਿਨਾਂ ਕੀ ਬੰਦਾ ਸਟਰੈਸ ਦੇ ਵਿੱਚ ਜਾਂਦਾ ਆ।
ਬਿਲਕੁਲ ਬਿਲਕੁਲ।
ਐਂਡ ਹਾਂਜੀ ਹਾਂਜੀ, ਆਪਣੇ ਕੋਲ ਤਿੰਨ ਚਾਰ ਆਰਗੇਨਾਈਜੇਸ਼ਨਸ ਆ ਰਹੀਆਂ ਨੇ, ਜਿੱਦਾਂ ਇਨਕਰੇਜ ਹੋ ਗਿਆ, ਪਾਰਕ ਹੋ ਗਿਆ, ਅਤੇ ਇਹ ਸਾਰੀਆਂ ਆਰਗੇਨਾਈਜੇਸ਼ਨ ਨੇ ਜਿਹੜੀਆਂ ਫ੍ਰੀ ਆਫ ਕੋਸਟ ਉਹਨਾਂ ਦੀ ਹੈਲਪ ਕਰਦੀਆਂ ਹੈ।
ਕੋਈ ਉੱਥੇ ਆ ਰਿਹਾ ਵੈਂਡਰ ਆਪਣਾ ਇਦਾਂ ਦਾ? ਸੋ ਦੋਸਤੋ, ਦੇਖੋ ਵੀ ਇੱਥੇ ਕਿੰਨੀਆਂ ਜ਼ਿਆਦਾ ਆਰਗੇਨਾਈਜੇਸ਼ਨ ਹੈਗੀਆਂ, ਪਰ ਤੁਹਾਨੂੰ ਨਹੀਂ ਪਤਾ। ਸੋ ਮੇਰਾ ਸਾਰਿਆਂ ਨੂੰ ਅਪੀਲ ਆ ਕਿ ਉੱਥੇ ਪਹੁੰਚੋ, ਨਾਲੇ ਤੁਹਾਨੂੰ ਆਰਗੇਨਾਈਜੇਸ਼ਨ ਦਾ ਪਤਾ ਲੱਗ ਜਾਊਗਾ ਕੀ ਉਹਨਾਂ ਦੇ ਕੰਮ ਨੇ, ਕੀ ਉਹ ਕਰਦੀਆਂ ਨੇ, ਕਿਉਂਕਿ ਉਹ ਤੁਹਾਡੇ ਘਰੇ ਤਾਂ ਨਹੀਂ ਆਉਣ ਲੱਗੀਆਂ ਤੁਹਾਨੂੰ ਬਾਂਹ ਫੜ ਕੇ। ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਉਹਨਾਂ ਤੱਕ ਰੀਚ ਕਰੋ ਅਤੇ ਉਹਨਾਂ ਨੂੰ ਆਪਦੀ ਸਮੱਸਿਆ ਦੱਸੋ ਅਤੇ ਤੁਹਾਡੀ ਹੈਲਪ ਕਰਨ। ਸੋ ਲਾਸਟ ਦੇ ਵਿੱਚ ਇਹ ਸੈਮੀਨਾਰ ਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ, ਕੋਈ ਅਪੀਲ ਕਰਨੀ ਚਾਹੁੰਦੇ ਹੋ ਤਾਂ ਜ਼ਰੂਰ ਕਰੋ।
ਹਾਂਜੀ, ਡੈਫੀਨਿਟਲੀ। ਜਿੱਦਾਂ ਤੁਸੀਂ ਆਲਰੇਡੀ ਕਹਿ ਤਾ ਵੀ ਆਰਗੇਨਾਈਜੇਸ਼ਨਸ ਨੂੰ ਤੁਹਾਨੂੰ ਰੀਚ ਰੀਚ ਆਊਟ ਕਰਨਾ ਪੈਣਾ, ਨਾ ਕਿ ਉਹ ਤੁਹਾਨੂੰ ਰੀਚ ਆਊਟ ਕਰਨਗੀਆਂ। ਬਹੁਤ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਫ੍ਰੀ ਆਫ ਕਾਸਟ ਤੁਹਾਡੀ ਹੈਲਪ ਕਰਦੀਆਂ, ਬਟ ਉਹ ਰਿਸੋਰਸਸ ਦਾ ਸਾਨੂੰ ਪਤਾ ਹੀ ਨਹੀਂ ਹੈਗਾ। ਸੋ ਇਸ ਕਰਕੇ ਪੂਰੀ ਟੀਮ ਵੱਲੋਂ ਸਾਡੀ ਇਹੀ ਅਪੀਲ ਆ ਵੀ ਵੱਧ ਤੋਂ ਵੱਧ ਸਟੂਡੈਂਟਸ ਇਸ ਇਵੈਂਟ ਦਾ ਹਿੱਸਾ ਬਣਨ, ਤਾਂ ਕਿ ਜਦੋਂ ਤੁਸੀਂ ਉਸ ਇਵੈਂਟ ਤੇ ਆਓ, ਸਾਡੇ ਕੋਲ ਤੁਹਾਡਾ ਕੰਟੈਕਟ ਵੀ ਆ ਜਾਏਗਾ, ਤਾਂ ਕਿ ਜੇ ਤੁਸੀਂ ਈਵਨ ਲੇਟਰ ਡੇਟ ਤੁਸੀਂ ਸਾਨੂੰ ਕੰਟੈਕਟ ਕਰਨਾ ਹੈ ਕਿਸੇ ਵੀ ਨੀਡ ਬਾਰੇ, ਡੈਫੀਨੇਟਲੀ ਉਹ ਸਾਡੀ ਆਰਗੇਨਾਈਜੇਸ਼ਨ ਨੂੰ ਰੀਚ ਆਊਟ ਕਰ ਸਕਦੇ ਨੇ।
ਓਕੇ, thank you ਜੀ ਬਹੁਤ ਬਹੁਤ। ਸੋ ਲਾਸਟ ਦੇ ਵਿੱਚ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਜੀ, ਤੀਹ ਅਗਸਤ Save Max Sports Centre, Sandalwood Dixie intersection, ਸਾਢੇ ਨੌ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਇਹ ਫ੍ਰੀ ਆਫ ਕਾਸਟ ਸੈਮੀਨਾਰ ਲੱਗ ਰਿਹਾ। ਤੁਸੀਂ ਇਸ ਸੈਮੀਨਾਰ ਦਾ ਹਿੱਸਾ ਬਣੋ, ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਲੈ ਕੇ ਆਇਓ ਤੇ ਉੱਥੇ ਜਿਹੜੀ ਗੱਲਬਾਤ ਹੋਊਗੀ, ਬਹੁਤ ਕੁਝ ਸਿੱਖਣ ਨੂੰ ਮਿਲਣਾ। ਸੋ ਓਪਰਚੁਨਿਟੀ ਹੈ, ਮਿਸ ਨਾ ਕਰਿਓ, ਨੋਟ ਕਰ ਲਓ ਤੀਹ ਅਗਸਤ। ਬਾਕੀ ਲਵਪ੍ਰੀਤ ਬਾਈ, ਕੁਝ ਕਹਿਣਾ ਚਾਹੁੰਦੇ ਤੁਸੀਂ?
ਵੀਰੇ, ਜਿਹੜੀ ਗੱਲ ਆ, ਕਈ ਬੱਚਿਆਂ ਨੂੰ ਕੁਐਸਚਨਸ ਹੁੰਦੇ ਆ ਹਨਾ ਕਿ ਹਾਂਜੀ ਅਸੀਂ ਉੱਥੇ ਜਾ ਰਹੇ ਹਾਂ, ਕਿ ਉਹ ਜਿਹੜੇ ਵੈਂਡਰਸ ਆ ਰਹੇ ਆ ਹਨਾ, ਸਾਰੀਆਂ ਆਰਗੇਨਾਈਜੇਸ਼ਨਸ ਜਿਹੜੇ ਰਿਸੋਰਸਸ ਅਸੀਂ ਪ੍ਰੋਵਾਈਡ ਕਰ ਰਹੇ ਹਾਂ, ਇਹ ਪ੍ਰੋਪਰਲੀ ਅਸੀਂ ਪੂਰੀ ਰਿਸਰਚ ਕਰਕੇ ਤਰੀਕੇ ਨਾਲ ਲੱਭੇ ਨੇ, ਤਾਂ ਕਿ ਇਹਨਾਂ ਦੇ ਵਿੱਚੋਂ ਕੋਈ ਵੀ ਜਿੱਦਾਂ ਇਮੀਗ੍ਰੇਸ਼ਨ ਵਾਲੇ ਆ ਜਾਂ ਕੁਝ ਵੀ ਆ, ਉਹ ਇਹਨਾਂ ਦਾ ਬੱਚਿਆਂ ਦਾ ਫਾਇਦਾ ਨਾ ਉਠਾ ਸਕਣ।
ਹਾਂਜੀ,
ਸੋ ਇਹ ਰਿਸਪੌਂਸਿਬਲ ਬੰਦੇ ਜਿਹੜੇ ਅਸੀਂ ਸਿਲੈਕਟ ਕੀਤੇ ਆ, ਸੋ ਕੋਈ ਡਰ ਦੀ ਲੋੜ ਨਹੀਂ ਆ।
ਬਿਲਕੁਲ ਬਿਲਕੁਲ।
ਸੋ ਸਾਰਿਆਂ ਨੂੰ ਅਪੀਲ ਹੈ ਜੀ, ਪਹੁੰਚਿਓ ਤੇ ਬਾਕੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਟਾਈਮ ਦੇਣ ਦੇ ਲਈ। ਤੇ ਇੱਦਾਂ ਹੀ ਆਪਾਂ ਗੱਲਬਾਤ ਆਪਾਂ ਤੀਹ ਅਗਸਤ ਨੂੰ ਉੱਥੇ ਸੈਮੀਨਾਰ 'ਚ ਵੀ ਜ਼ਰੂਰ ਪਹੁੰਚਾਂਗੇ। ਕੋਈ ਇੰਡੀਆ ਤੋਂ ਦੇਖ ਰਿਹਾ, ਮਾਂ-ਬਾਪ ਜ਼ਰੂਰ ਆਪਦੇ ਬੱਚਿਆਂ ਨੂੰ ਇਸ ਸੈਮੀਨਾਰ ਦਾ ਹਿੱਸਾ ਬਣਨ ਲਈ ਭੇਜਿਓ ਜੀ। ਧੰਨਵਾਦ।
Thank you so much ਭਾਜੀ।
Thank you.
Thank you ਜੀ।